हमारी सरकारों ने करके दिखाया है। इसीलिए हम कहते हैं कि जो पहली कैबिनेट की मीटिंग होगी, पहली बार जब मंत्रिमंडल बैठेगा, तभी उसमें से आपके ओपीएस का निर्णय होगा। इसी तरह से उसी पहली मीटिंग में यह तय होगा कि हिमाचल के नौजवानों को 1 लाख रोजगार मिलेंगे। 7 सालों में हम 5 लाख रोजगार देने की पूरी कोशिश करेंगे। 7 सालों में हम 5 लाख रोजगार देने की पूरी कोशिश करेंगे। ये हमारी गारंटी है। इसलिए कांग्रेस पार्टी हर महिला को 1500 रुपए प्रति माह देना चाहती है मदद करने के लिए। हर महिला को 1500 रुपए प्रति माह देना चाहती है।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਪੰਜਾਬ ਦੇ ਗੁਆਂਢੀ ਸੂਬੇ Himachal pradesh ਦੀ ਭੂਮੀ Himachal pradesh, ਉੱਥੋਂ ਦੇ ਕਾਂਗਰਸੀ ਮੁੱਖ ਮੰਤਰੀ ਨੇ ਅਗਸਤ ਦੇ ਆਖਰੀ ਹਫ਼ਤੇ ਵਿੱਚ ਘੋਸ਼ਣਾ ਕੀਤੀ ਕਿ ਉਹ ਖੁਦ, ਹਾਂਜੀ, ਉਹ ਖੁਦ 2 ਮਹੀਨੇ ਤੱਕ ਆਪਣੀ ਤਨਖਾਹ ਨਹੀਂ ਲੈਣਗੇ ਜੋ ਉਹਨਾਂ ਨੂੰ ਬਤੌਰ ਸੀਐਮ, ਐਮਐਲਏ ਹੋਣ ਕਰਕੇ ਮਿਲਦੀ ਹੈ। ਪਰ ਨਾਲ ਹੀ ਉਹਨਾਂ ਨੇ ਘੋਸ਼ਣਾ ਕੀਤੀ ਕਿ ਅਗਲੇ 2 ਮਹੀਨੇ ਤੱਕ ਉਹਨਾਂ ਦੇ ਮੰਤਰੀ ਮੰਡਲ ਦੇ ਵਜ਼ੀਰਾਂ, ਸੀਪੀਐਸ ਅਤੇ ਨਾਲ ਹੀ ਸਰਕਾਰ ਵਿੱਚ ਕੈਬਨਿਟ ਮੰਤਰੀ ਦਾ ਦਰਜਾ ਪ੍ਰਾਪਤ ਕਰਕੇ 8 ਸਲਾਹਕਾਰ ਜੋ ਤਨਖਾਹ ਲੈ ਰਹੇ ਹਨ ਜਾਂ ਚੇਅਰਮੈਨ ਆਦਿ ਹਨ, ਉਹ ਵੀ ਕਿਸੇ ਵੀ ਤਰ੍ਹਾਂ ਦੀ ਤਨਖਾਹ ਜਾਂ ਭੱਤੇ ਆਦਿ ਨਹੀਂ ਲੈਣਗੇ। ਇਹ ਇਸ਼ਾਰਾ Himachal pradesh ਦੀ ਜਨਤਾ ਅਤੇ ਸਰਕਾਰੀ ਕਰਮਚਾਰੀਆਂ ਨੂੰ ਇਹ ਸਮਝਾਉਣ ਲਈ ਕੀਤਾ ਗਿਆ ਕਿ ਹੁਣ ਸਰਕਾਰ ਦੀ ਮਾਲੀ ਹਾਲਤ ਕਮਜ਼ੋਰ ਹੈ। ਅੱਜ ਦੋਸਤੋ, ਇਸੇ ਹੀ ਵਿਸ਼ੇ ਤੇ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, Himachal pradesh ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ, ਉਹਨਾਂ ਨੇ ਇਹ ਜੋ ਘੋਸ਼ਣਾ ਕੀਤੀ ਹੈ, ਇਸ ਨਾਲ ਪੂਰੀ ਸਟੇਟ ਦੀ ਮਾਲੀ ਹਾਲਤ ਕਿਵੇਂ ਠੀਕ ਹੋ ਜਾਵੇਗੀ? ਕਿੰਨੇ ਕੁ ਪੈਸੇ ਬਚਾ ਲੈਣਗੇ ਉਹ ਸਰਕਾਰੀ ਖਜ਼ਾਨੇ ਦੇ ਇੰਜ ਕਰਕੇ? ਦੋਸਤੋ, 2 ਮਹੀਨੇ ਬਾਅਦ ਸਣੇ ਵਿਆਜ ਇਸ ਦਾ ਭੁਗਤਾਨ ਹੋ ਹੀ ਜਾਵੇਗਾ। ਕੀ ਉਹਨਾਂ ਬਸ ਆਪਣਾ ਹੀ ਰੋਣਾ ਰੋਇਆ ਹੈ ਜਾਂ ਸੱਚਮੁੱਚ ਹੀ ਹਿਮਾਚਲ ਦੀ ਆਰਥਿਕ ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਹੈ?
ਕਿ ਇੰਜ ਕਰਕੇ ਦੋਸਤੋ ਉਹਨਾਂ ਨੇ ਹਿਮਾਚਲ ਦੀ ਜਨਤਾ ਨੂੰ ਜੋ ਥੋੜ੍ਹੇ ਬਹੁਤੇ ਨਾਮਾਤਰ ਵਾਅਦੇ, ਚੁਣਾਵੀ ਵਾਅਦੇ ਪੂਰੇ ਕੀਤੇ ਹਨ, ਉਸ ਦਾ ਅਹਿਸਾਨ ਜਤਾ ਰਹੇ ਹਨ, ਜਾਂ ਫਿਰ ਕੇਂਦਰੀ ਸਰਕਾਰ, ਜੀ ਹਾਂ ਮੋਦੀ ਸਰਕਾਰ ਤੇ ਹਮਲਾ, ਉਹ ਫੰਡ ਨਹੀਂ ਦੇ ਰਹੀ, ਇੰਜ ਕਰਨ ਲਈ ਉਹ ਇਸ ਦੀ ਭੂਮਿਕਾ ਬਣਾ ਰਹੇ ਹਨ। ਦੋਸਤੋ, ਇਸ ਵਿਸ਼ੇ ਤੇ ਆਉਣ ਤੋਂ ਪਹਿਲਾਂ Himachal pradesh ਬਾਰੇ ਕੁਝ ਰੋਚਕ ਜਾਣਕਾਰੀ ਪ੍ਰਾਪਤ ਕਰਦੇ ਹਾਂ। ਪੰਜਾਬ, ਮੌਜੂਦਾ ਪੰਜਾਬ ਵਿੱਚ ਤਿੰਨ ਦਰਿਆ ਬਚੇ ਹੋਏ ਹਨ, ਸਤਲੁਜ, ਬਿਆਸ ਅਤੇ ਰਾਵੀ। ਪਰ ਨਾਂ ਪੰਜਾਬ ਪੰਜ ਆਬ, ਮਤਲਬ ਪੰਜ ਦਰਿਆਵਾਂ ਦੀ ਧਰਤੀ। ਪਰ ਦੋਸਤੋ, Himachal pradesh ਇਹ ਹੈ ਅਸਲ ਵਿੱਚ ਪੰਜ ਦਰਿਆਵਾਂ ਦੀ ਧਰਤੀ। ਰਾਵੀ, ਬਿਆਸ, ਸਤਲੁਜ, ਚਨਾਬ ਅਤੇ ਯਮੁਨਾ, ਇਹਨਾਂ ਦਰਿਆਵਾਂ ਦੀ ਧਰਤੀ Himachal pradesh. ਦੋਸਤੋ, ਇਸ ਵੇਲੇ Himachal pradesh ਵਿੱਚ ਪਨ ਬਿਜਲੀ, ਹਾਈਡਰੋ ਪਾਵਰ ਜਨਰੇਸ਼ਨ, ਇਸ ਵਿੱਚ ਹਿਮਾਚਲ ਦੋਸਤੋ ਨੰਬਰ 1 ਹੈ ਪੂਰੇ ਭਾਰਤ ਵਿੱਚ। ਸੇਬ ਅਤੇ ਬਦਾਮਾਂ ਦੇ ਉਤਪਾਦਨ ਵਿੱਚ ਵੀ ਇਸ ਦਾ ਨੰਬਰ ਪੂਰੇ ਭਾਰਤ ਵਿੱਚ ਦੂਜੇ ਨੰਬਰ 'ਤੇ ਆਉਂਦਾ ਹੈ। ਦੋਸਤੋ, ਹਿਮਾਚਲ ਵਿੱਚ ਹੋਣ ਵਾਲੀ ਬਾਗਬਾਨੀ ਵਿੱਚ ਤਕਰੀਬਨ 49% ਰਕਬਾ ਤਾਂ ਸਿਰਫ ਸੇਬਾਂ ਦੇ ਰੁੱਖਾਂ ਦਾ ਹੀ ਹੈ। ਇਸ ਤੋਂ ਇਲਾਵਾ ਦੋਸਤੋ, Himachal pradesh ਨੂੰ ਦੇਵ ਭੂਮੀ ਤਾਂ ਕਿਹਾ ਹੀ ਜਾਂਦਾ ਹੈ। ਮਾਤਾ ਨੈਣਾ ਦੇਵੀ, ਮਾਤਾ ਜਵਾਲਾ ਦੇਵੀ, ਮਾਤਾ ਚਿੰਤਪੁਰਨੀ, ਮਾਤਾ ਕਾਂਗੜਾ ਦੇਵੀ ਅਤੇ ਮਾਤਾ ਚਮੁੰਡਾ ਦੇਵੀ, ਇਹੋ ਜਿਹੇ ਸ਼ਕਤੀਪੀਠ ਸਥਲ, ਮੰਦਰ, ਹੋਰ ਵੀ ਅਨੇਕਾਂ ਇਤਿਹਾਸਕ ਪੁਰਾਣਿਕ ਮੰਦਰ ਹਿਮਾਚਲ ਦਾ ਮਾਣ ਵਧਾ ਰਹੇ ਹਨ। ਸ਼ਿਮਲਾ, ਕੁਫਰੀ, ਕੁੱਲੂ, ਮਨਾਲੀ, ਡਲਹੌਜੀ ਵਰਗੇ ਕਿੰਨੇ ਹੀ ਟੂਰਿਸਟ ਸਥਾਨ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੂੰ Himachal pradesh ਵੱਲ ਖਿੱਚਦੇ ਹਨ। ਦੇਵਦਾਰ ਦਰੱਖਤਾਂ ਦੇ ਬੂਟੇ, ਸ਼ਾਨਦਾਰ ਪਹਾੜੀਆਂ, ਝਰਨੇ, ਸੋਹਣੇ ਅਤੇ ਸਾਊ ਲੋਕ। ਬੇਸ਼ੱਕ ਦੋਸਤੋ, ਸਖਤ ਪਹਾੜੀ ਜੀਵਨ ਸ਼ੈਲੀ ਕਰਕੇ ਕੁਝ ਕਠੋਰਤਾ, ਕੋਰਾਪਨ ਤਾਂ ਸੁਭਾਅ ਵਿੱਚ ਆ ਹੀ ਜਾਂਦਾ ਹੈ ਇੱਥੋਂ ਦੇ ਲੋਕਾਂ ਦੇ, ਪਰ ਫਿਰ ਵੀ ਹਾਲੇ ਤੱਕ ਬਹੁਤ ਹੱਦ ਤੱਕ ਇੱਥੋਂ ਦੇ ਲੋਕ ਮਿੱਠ ਬੋਲੜੇ ਹਨ। ਦੋਸਤੋ, ਕਿਸੇ ਵੇਲੇ 1971 ਤੋਂ ਪਹਿਲਾਂ ਹਿਮਾਚਲ ਪੁਰਾਣੇ ਪੰਜਾਬ ਦਾ ਹੀ ਤਾਂ ਹਿੱਸਾ ਸੀ। ਮਨੀਕਰਨ ਸਾਹਿਬ, ਉਸ ਪਾਵਨ ਧਰਤੀ 'ਤੇ ਅੱਜ ਵੀ ਸਿੱਖ ਯਾਤਰੀ ਬੜੇ ਵੱਡੇ ਪੱਧਰ 'ਤੇ ਜਾਂਦੇ ਹਨ। ਦੋਸਤੋ, ਹੁਣ ਅੱਜ ਦੇ ਵਿਸ਼ੇ ਉੱਤੇ ਆਉਂਦੇ ਹਾਂ। ਦੋਸਤੋ, Himachal pradesh 2022-23 ਵਿੱਚ GDP ਵਿੱਚ 6.4 ਦੀ ਗਰੋਥ ਨਾਲ ਤਰੱਕੀ ਕਰ ਰਿਹਾ ਸੀ, ਜਿਸ ਦੇ ਅਗਲੇ ਸਾਲ ਲਗਭਗ 7.6 ਹੋਣ ਜਾਣ ਦੀ ਪੂਰੀ ਸੰਭਾਵਨਾ ਸੀ। ਦੋਸਤੋ, ਹਿਮਾਚਲ ਦੇ ਬਜਟ ਦਾ 21%, ਜੀ ਹਾਂ 21% ਦਾ ਸਿਰਫ ਪੈਨਸ਼ਨ ਵਿੱਚ ਹੀ ਚਲਾ ਜਾਂਦਾ ਹੈ, ਜੋ ਪੂਰੇ ਭਾਰਤ ਵਿੱਚ ਸਭ ਤੋਂ ਵੱਧ ਹੈ। ਇੱਕ ਹੋਰ ਗੱਲ, Himachal pradesh ਵਿੱਚ ਕਾਂਗਰਸ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ। ਲਗਭਗ 1,36,000 ਲੋਕ ਇਸ ਵੇਲੇ Himachal pradesh ਵਿੱਚ ਪੈਨਸ਼ਨ ਭੋਗੀ ਹਨ। ਇਸ ਤੋਂ ਇਲਾਵਾ ਦੋਸਤੋ, 1500 ਰੁਪਏ ਮਹੀਨੇ ਹਰ ਮਹਿਲਾ ਨੂੰ ਦੇਣ ਦਾ ਉਹ ਪਿਛਲੇ ਮਹੀਨੇ ਤੋਂ ਇਹਨਾਂ ਨੇ ਵਾਅਦਾ ਸ਼ੁਰੂ ਕਰ ਦਿੱਤਾ ਹੈ। ਸੂਬੇ ਵਿੱਚ ਲਗਭਗ 2,31,000 ਮਹਿਲਾਵਾਂ ਇਸ ਵੇਲੇ ਇਸ ਦੀਆਂ ਹੱਕਦਾਰ ਹਨ। ਇਸ ਤੋਂ ਇਲਾਵਾ ਦੋਸਤੋ, ਮਨਰੇਗਾ, ਉਹਨਾਂ ਦੀ ਦਿਹਾੜੀ ਵੀ ਇਹਨਾਂ ਨੇ ਚੁਣਾਵੀ ਵਾਅਦੇ ਕਰਕੇ 240 ਤੋਂ 300 ਰੁਪਏ ਕਰ ਦਿੱਤੀ ਹੈ ਹੁਣ।
ਦੋਸਤੋ, ਚੋਣਾਂ ਵਿੱਚ ਵਾਅਦੇ ਕਰਨੇ ਤਾਂ ਚੰਗੇ ਹਨ, ਪਰ ਜਦੋਂ ਪੂਰੇ ਕਰਨੇ ਪੈਂਦੇ ਹਨ ਤਾਂ ਉਸ ਲਈ ਧਨ ਵੀ ਚਾਹੀਦਾ ਹੈ। ਇਹਨਾਂ ਸਾਰੀਆਂ ਚੁਣਾਵੀ ਯੋਜਨਾਵਾਂ ਦੇ ਖਰਚ ਪੂਰੇ ਕਰਨ ਲਈ ਸਰਕਾਰ ਨੇ 7430 ਕਰੋੜ ਦਾ ਕਰਜ਼, ਮਤਲਬ ਉਧਾਰ ਚੁੱਕਿਆ। ਦੋਸਤੋ, ਇਸ ਵੇਲੇ Himachal pradesh ਪਤਾ ਹੈ ਉਸ ਉੱਪਰ ਕਿੰਨਾ ਕਰਜ਼ਾ ਹੋਇਆ ਹੈ? ਲਗਭਗ 87,599 ਕਰੋੜ ਦਾ। ਜੀ ਹਾਂ, ਕਰਜ਼ਾ ਚੁੱਕੀ ਜਾਓ ਅਤੇ ਫ੍ਰੀ ਰਾਸ਼ਨ ਜਾਂ ਹੋਰ ਸਕੀਮਾਂ ਚਲਾਈ ਜਾਓ। ਕਾਂਗਰਸ ਦੀ ਸਰਕਾਰ ਨੇ 1.75 ਸਾਲ ਪਹਿਲਾਂ ਹੀ ਹਜੇ 19,000 ਕਰੋੜ ਦਾ ਕਰਜ਼ਾ ਚੁੱਕਿਆ ਸੀ। ਕਰਜ਼ਾ ਚੁੱਕ ਕੇ ਘਿਓ ਪੀਣ ਤੇ ਜਲੇਬੀਆਂ ਖਾਣ ਦੀ ਆਦਤ ਦੋਸਤੋ ਪੰਜਾਬ ਵਾਂਗੂ ਹੁਣ Himachal pradesh ਦੀ ਕਾਂਗਰਸ ਸਰਕਾਰ ਨੂੰ ਵੀ ਪੈ ਗਈ ਹੈ। ਪੰਜਾਬ ਕਰਜ਼ਾ ਚੁੱਕ ਚੁੱਕ 300 ਯੂਨਿਟ ਫ੍ਰੀ ਪਰ ਸ਼ਰਤਾਂ ਸਹਿਤ ਵੰਡ ਰਿਹਾ ਹੈ, ਤਾਂ ਹਿਮਾਚਲ ਵੀ ਉਸੇ ਰਾਹ ਤੇ ਪੈ ਗਿਆ ਹੈ। ਉਹ ਵੀ 1500 ਰੁਪਏ ਹਰ ਮਹੀਨੇ ਹਰ ਮਹਿਲਾਵਾਂ ਨੂੰ ਹੁਣ ਦੇਣ ਲੱਗ ਪਏ ਹਨ। ਹੁਣ ਹਿਮਾਚਲ ਦੀ ਹਾਲਤ ਇਹ ਹੈ ਕਿ ਨਾ ਤਾਂ ਇਸ ਕੋਲ ਪੈਨਸ਼ਨਾਂ ਦੇਣ ਲਈ ਪੈਸੇ ਹਨ ਅਤੇ ਨਾ ਹੀ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਦੇਣ ਲਈ, ਅਤੇ ਵਿਕਾਸ ਦੇ ਛੋਟੇ-ਛੋਟੇ ਕੰਮਾਂ ਲਈ ਵੀ ਹੁਣ ਸਰਕਾਰ ਕਰਜ਼ਾ ਚੁੱਕ ਰਹੀ ਹੈ। ਪਤਾ ਨਹੀਂ ਦੋਸਤੋ, ਜੋ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ, ਉਹਨਾਂ ਨੇ ਜੋ ਘੋਸ਼ਣਾ ਕੀਤੀ ਹੈ 2 ਮਹੀਨੇ ਤੱਕ ਤਨਖਾਹਾਂ ਨਾ ਲੈਣ ਦੀ, ਉਸ ਨਾਲ ਉਹ ਕੀ ਬਚਤ ਕਰ ਲੈਣਗੇ? ਦੋਸਤੋ, ਜੇ ਆਪਾਂ ਐਸਟੀਮੇਟ ਲਾਈਏ ਤਾਂ ਲਗਭਗ 1,28,52,000 ਰੁਪਏ ਇੰਜ ਕਰਕੇ ਉਹ ਬਚਾ ਲੈਣਗੇ। ਦੋਸਤੋ, ਇੰਨੀ ਕੁ ਰਕਮ ਤਾਂ ਠੀਕ ਠਾਕ ਫੈਕਟਰੀ ਵਿੱਚ ਮਿਹਨਤ ਕਰਕੇ ਉੱਥੋਂ ਦੇ ਮਾਲਕ ਕਮਾ ਲੈਂਦੇ ਹਨ ਅਤੇ ਮਜ਼ਦੂਰਾਂ ਨੂੰ ਇੰਨੀ ਕੁ ਤਨਖਾਹ ਦੇ ਦਿੰਦੇ ਹਨ। ਪਰ ਮੁੱਖ ਮੰਤਰੀ Himachal pradesh ਸੁਖਵਿੰਦਰ ਸੁੱਖੂ ਉਹ ਇੰਜ ਕਰਕੇ ਬਹੁਤ ਵੱਡੇ ਤਿਆਗੀ ਬਣ ਰਹੇ ਹਨ। ਹਿਮਾਚਲ ਦੇ ਇੱਕ ਮਸੀਹਾ ਵਾਂਗੂ ਆਪਣੇ ਆਪ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦੋਸਤੋ, ਐਜ ਏ CM ਉਹਨਾਂ ਨੂੰ ਮਹੀਨੇ ਦਾ 2,60,000 ਰੁਪਇਆ ਮਿਲਦਾ ਹੈ ਤਨਖਾਹ ਤੇ ਭੱਤਿਆਂ ਦੇ ਰੂਪ ਵਿੱਚ। ਇਸ ਤੋਂ ਇਲਾਵਾ ਉਹਨਾਂ ਦੇ ਮੰਤਰੀਆਂ ਨੂੰ 2,55,800 ਰੁਪਏ ਮਿਲਦੇ ਹਨ। CPS ਉਹ 1.75 ਲੱਖ ਦੇ ਕਰੀਬ ਮਹੀਨੇ ਦਾ ਲੈਂਦੇ ਹਨ ਅਤੇ ਕੈਬਨਿਟ ਰੈਂਕ ਦੇ ਹੋਰ ਲੋਕ ਜੋ ਉਹਨਾਂ ਨੇ ਰੱਖੇ ਹੋਏ ਹਨ ਉਹ 2.25 ਲੱਖ, ਹਾਂਜੀ, 2.25 ਲੱਖ ਰੁਪਇਆ ਮਹੀਨੇ ਦਾ ਪ੍ਰਾਪਤ ਕਰਦੇ ਹਨ। ਪਰ ਸੋਚੋ, ਮੰਤਰੀਆਂ ਦੇ ਘਰ-ਬਾਰ ਕੀ ਇਹਨਾਂ ਤਨਖਾਹਾਂ ਭੱਤਿਆਂ ਦੇ ਸਿਰ ਤੇ ਚੱਲਦੇ ਹਨ? ਸੱਚਾਈ ਕੀ ਹੈ ਦੋਸਤੋ, ਇਹ ਸਭ ਨੂੰ ਪਤਾ ਹੈ। ਪੰਜਾਬ ਹੋਵੇ ਜਾਂ ਹਿਮਾਚਲ, ਸਾਰੇ ਜਗ੍ਹਾ ਲਗਭਗ ਇੱਕੋ ਹੀ ਹਾਲ ਹੈ। ਇੰਜ ਕਰਕੇ ਉਹ ਕਿੰਨਾ ਕੁ ਬਚਾ ਲੈਣਗੇ 1,28,52,000 ਰੁਪਏ? ਪਰ ਲੋਕਾਂ ਵਿੱਚ ਇਹਨਾਂ ਨੇ ਆਪਣੀ ਛਵੀ ਕਿੰਨੇ ਵੱਡੇ ਤਿਆਗੀ ਨੇ, ਕਿੰਨੇ ਵੱਡੇ ਮਹਾਤਮਾ ਨੇ, ਇਹ ਬਣਾਉਣੀ ਹੈ ਇੰਜ ਕਰਕੇ।
भीषण वित्तीय परिस्थिति के दृष्टिगत मंत्रिमंडल में चर्चा करने के बाद सभी मंत्रिमंडल वाल के सदस्यों ने ये तय किया कि जब तक प्रदेश की आने वाले समय में जो सुधार और अच्छा नजर आता है, 2 महीने तक ना पे लेंगे, ना टीए लेंगे, ना डीए लेंगे। और यही अनुरोध मैंने जब अपने सीपीएस साथियों से कहा, उन्होंने कहा 2 महीने तक।
ਹੌਲੀ ਹੌਲੀ ਦੋਸਤੋ ਹੋਵੇਗਾ ਕਿ ਜੋ ਪੰਜਾਬ ਵਿੱਚ ਹੋ ਰਿਹਾ ਹੈ ਉਹੀ ਹਿਮਾਚਲ ਵਿੱਚ ਵੀ ਹੋਵੇਗਾ। ਕਰਜ਼ਾ ਵੱਧਦਾ ਜਾਵੇਗਾ, ਫਿਜ਼ੀਕਲ ਡੈਫੀਸਿਟ ਉਸ ਨੂੰ ਪੂਰਾ ਕਰਨ ਲਈ ਹੋਰ ਕਰਜ਼ੇ ਚੁੱਕੇ ਜਾਣਗੇ ਸਰਕਾਰ ਵੱਲੋਂ।
ਫਿਰ ਉਹੀ ਸਿਸਟਮ, ਕਰਜ਼ਾ ਚੁੱਕ ਕੇ ਵਿਆਜ ਲਾਹੁਣ ਦਾ, ਕਰਜ਼ੇ ਦਾ ਵਿਆਜ ਲਾਹੁਣ ਲਈ ਹੋਰ ਕਰਜ਼ਾ ਚੁੱਕਣਾ, ਜ਼ਰੂਰੀ ਕਰਜ਼ਿਆਂ ਲਈ ਹੋਰ ਕਰਜ਼ਾ ਚੁੱਕਣਾ। ਮੁੱਕਦੀ ਗੱਲ, ਵਿਕਾਸ ਤਰੱਕੀ ਗਈ ਖੂਹ ਖਾਤੇ। ਕਰਜ਼ਾ ਚੁੱਕੋ ਅਤੇ ਵਿਆਜ ਮੋੜੀ ਜਾਓ, ਜ਼ਰੂਰੀ ਖਰਚ ਚਲਾਈ ਜਾਓ।
हम ओल्ड पेंशन स्कीम देंगे, क्योंकि मैं भी खुद एक कर्मचारी का बेटा हूं, मैं पीड़ा को जानता हूं। हमें किस प्रकार Himachal pradesh को आत्मनिर्भर बनाना है, हमारी सरकार उस दृष्टि से कार्य कर रही है।
ਆਮਦਨ ਘੱਟ ਤੇ ਖਰਚਾ ਵੱਧ। ਕਰਜ਼ਾ ਮੋੜਨਾ ਹੀ ਨਹੀਂ ਤਾਂ ਕਰਜ਼ੇ ਤੇ ਵਿਆਜ ਵੱਧਦਾ ਹੀ ਜਾਵੇਗਾ, ਦੇਣਦਾਰੀ ਵੱਧਦੀ ਹੀ ਜਾਵੇਗੀ। ਬਰਬਾਦੀ ਦਾ ਰਸਤਾ, ਉਹ ਰਸਤਾ ਜਿਸ 'ਤੇ ਪਾਕਿਸਤਾਨ ਚੱਲ ਕੇ ਤਬਾਹ ਹੋਇਆ ਹੈ। ਆਖਿਰ ਅੱਜ ਜੋ ਮੁਫਤ ਦੀਆਂ ਯੋਜਨਾਵਾਂ ਦਾ ਆਨੰਦ ਮਾਣ ਰਹੇ ਹਨ, ਕੱਲ੍ਹ ਇਹੋ ਹੀ ਸੜਕਾਂ ਉੱਪਰ ਰੁਲਣਗੇ। ਜਦੋਂ ਸਟੇਟ ਨੂੰ ਹੋਰ ਕਰਜ਼ਾ ਮਿਲਣਾ ਬੰਦ ਹੋਇਆ ਜਾਂ ਘਟ ਗਿਆ ਤਾਂ ਇਹ ਸਭ ਤੋਂ ਵੱਧ ਚੀਕਾਂ ਮਾਰਨਗੇ। ਦੋਸਤੋ, ਮੁਫਤਖੋਰੀ ਜਦੋਂ ਮੂੰਹ ਲੱਗ ਜਾਵੇ ਤਾਂ ਬਹੁਤ ਬੁਰਾ ਹਸ਼ਰ ਹੁੰਦਾ ਹੈ। ਘਰ ਹੋਵੇ ਭਾਵੇਂ ਸਟੇਟ ਹੋਵੇ ਜਾਂ ਦੇਸ਼, ਉਹ ਸਟੇਜ ਆ ਹੀ ਜਾਂਦੀ ਹੈ ਜਦੋਂ ਕਰਜ਼ਾ ਦੇਣ ਵਾਲਾ ਆਪਣੀਆਂ ਸ਼ਰਤਾਂ 'ਤੇ ਹੀ ਹੁਣ ਕਰਜ਼ਾ ਦੇਵੇਗਾ, ਇਹ ਕਹਿਣ ਲੱਗ ਪੈਂਦਾ ਹੈ। ਫੇਰ ਕੀ ਹੁੰਦਾ ਹੈ ਜੋ ਪਾਕਿਸਤਾਨ ਵਿੱਚ ਹੋਇਆ ਹੈ। ਫੇਰ ਪਾਕਿਸਤਾਨ ਵਾਂਗ ਜਦੋਂ ਆਟਾ 100 ਰੁਪਏ ਕਿੱਲੋ ਅਤੇ ਪੈਟਰੋਲ ਡੀਜ਼ਲ 250-300 ਰੁਪਏ ਲੀਟਰ ਹੁੰਦੇ ਹਨ, ਫਿਰ ਇਹੋ ਮੁਫਤਖੋਰੀ ਵਾਲੇ ਸਭ ਤੋਂ ਵੱਧ ਚੀਕਾਂ ਮਾਰਦੇ ਹਨ, ਸਰਕਾਰ ਨੂੰ ਸਭ ਤੋਂ ਵੱਧ ਗਾਲਾਂ ਕੱਢਦੇ ਹਨ।
ਫਰੂਟ का तो मर्जी है कोई ਖਾਵੇ या ना ਖਾਵੇ, सिर्फ आटा, चीनी, ਘਿਓ सस्ता होना चाहिए। ਪਾਕਿਸਤਾਨ ਵਿੱਚ ये गरीब लोगों की यही खुराक है।
ਪਰ ਮੁਫਤ ਸਹੂਲਤਾਂ ਦੇਣ ਵਾਲੇ ਉਹ ਸਟੇਟ, ਉਹ ਦੇਸ਼ ਬਰਬਾਦ ਕਰ ਚੁੱਕੇ ਹੁੰਦੇ ਹਨ। ਭ੍ਰਸ਼ਟਾਚਾਰ ਕਰਕੇ ਲੋਕੋ ਉਹ ਆਪਣੇ ਘਰ ਨੱਕੋ ਨੱਕ ਭਰ ਚੁੱਕੇ ਹੁੰਦੇ ਹਨ। ਦੋਸਤੋ, ਦੂਰ ਕੀ ਜਾਣਾ ਹੈ, ਆਪਣੇ ਗੁਆਂਢੀ ਦੇਸ਼ ਪਾਕਿਸਤਾਨ ਵੱਲ ਦੇਖ ਲਓ। ਨਵਾਜ਼ ਸ਼ਰੀਫ ਹੋਵੇ ਜਾਂ ਆਸਫ ਜ਼ਰਦਾਰੀ ਜਾਂ ਭੁੱਟੋ ਫੈਮਿਲੀ, ਇਹਨਾਂ ਨੇ ਵਿਦੇਸ਼ਾਂ ਵਿੱਚ ਇੰਗਲੈਂਡ, ਕੈਨੇਡਾ, UAE ਵਰਗੇ ਦੇਸ਼ਾਂ ਵਿੱਚ ਖਰਬਾਂ ਕਰੋੜਾਂ ਦੀਆਂ ਪ੍ਰਾਪਰਟੀਆਂ, ਬਿਜ਼ਨਸ ਸੈੱਟ ਕਰ ਚੁੱਕੇ ਹਨ ਆਪਣੇ ਪਰਿਵਾਰਾਂ ਲਈ। ਪਰ ਪਾਕਿਸਤਾਨ ਦੀ ਆਵਾਮ ਜਨਤਾ, ਪਰ ਪਾਕਿਸਤਾਨ ਦੀ ਆਵਾਮ, ਆਮ ਲੋਕ ਉਹ ਆਟੇ ਦੀਆਂ ਸਰਕਾਰੀ ਬੋਰੀਆਂ ਦੇ ਪਿੱਛੇ ਭੱਜਦੇ ਹਨ, ਮਰਨ ਮਾਰਨ ਨੂੰ ਤਿਆਰ ਹੋ ਜਾਂਦੇ ਹਨ, ਬਸ ਕਿਤੋਂ ਸਸਤਾ ਆਟਾ ਮਿਲ ਜਾਵੇ ਆਪਣੇ ਪਰਿਵਾਰ ਲਈ। ਦੋਸਤੋ, ਇਸ ਹਾਲਾਤ ਲਈ ਜ਼ਿੰਮੇਵਾਰ ਕੌਣ? ਉੱਥੋਂ ਦੀ ਆਵਾਮ। ਭਾਰਤ ਦੀਆਂ ਕਈ ਸਟੇਟਾਂ ਵੀ ਇਸੇ ਰਾਹ ਉੱਪਰ ਚੱਲੀਆਂ ਹੋਈਆਂ ਹਨ। ਕੇਰਲਾ ਦਾ ਵੀ ਸਭ ਤੋਂ ਬੁਰਾ ਹਾਲ ਹੈ, ਕਿਤੇ ਇਸ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। ਦੋਸਤੋ, ਪੰਜਾਬ ਅਤੇ ਹਿਮਾਚਲ ਦਾ ਹਾਲ ਹੁਣ ਸਾਡੇ ਸਾਹਮਣੇ ਹੀ ਹੈ, ਹੌਲੀ ਹੌਲੀ ਵੇਖੀ ਜਾਓ। ਜਦੋਂ ਤੱਕ ਘਰੇ ਅੱਗ ਨਹੀਂ ਲੱਗਦੀ, ਸਾਨੂੰ ਹੋਸ਼ ਨਹੀਂ ਆਉਣੀ ਗੁਆਂਢੀ ਵੱਲ ਵੇਖ ਕੇ। ਆਖਰ ਸਿੰਪਲ ਜਿਹਾ ਫਾਰਮੂਲਾ ਹੈ ਦੋਸਤੋ, ਘਰ ਹੋਵੇ ਜਾਂ ਸਟੇਟ, ਜਿੰਨੀ ਕਮਾਈ ਉਨਾ ਹੀ ਖਰਚ। ਕਰਜ਼ਾ ਚੁੱਕਣਾ ਹੈ ਤਾਂ ਕੰਮਕਾਜ ਲਈ ਚੁੱਕੋ, ਵਿਕਾਸ ਲਈ ਫੈਕਟਰੀਆਂ ਲਾਓ, ਪ੍ਰੋਡਕਸ਼ਨ ਹੋਵੇ, ਲੋਕਾਂ ਨੂੰ ਰੁਜ਼ਗਾਰ ਮਿਲੇ, ਲੋਕ ਖੁਸ਼ਹਾਲ ਹੋਣ।
ਸਰਕਾਰ ਨੂੰ ਕੌਣ ਸਮਝਾਵੇ ਕਿ ਤੁਹਾਡੇ ਦਿੱਤੇ ਹੋਏ 1000 ਰੁਪਏ ਜਾਂ 1500 ਰੁਪਏ ਨੇ ਕਿਸੇ ਦਾ ਘਰ ਨਹੀਂ ਭਰਨਾ, ਪਰ ਹੌਲੀ ਹੌਲੀ ਸੂਬਾ ਸੂਬਾ ਕੰਗਾਲ ਅਤੇ ਕਰਜ਼ਾਈ ਹੋ ਜਾਣਾ ਹੈ। ਕੀ ਅਸੀਂ ਲੋਕ ਸਮਝਦੇ ਹਾਂ ਕਰਜ਼ਾ ਚੁੱਕ ਕੇ ਰੋਜ਼ ਜਲੇਬੀਆਂ ਖਾਣਾ ਠੀਕ ਹੈ ਜਾਂ ਕਮਾਈ ਕਰਕੇ ਹਫ਼ਤੇ 10 ਦਿਨਾਂ ਬਾਅਦ ਆਪਣੀ ਦਸਾਂ ਨੋਹਾਂ ਦੀ ਕਮਾਈ ਵਿੱਚੋਂ ਕਦੀ ਉਸ ਜਲੇਬੀ ਦਾ ਆਨੰਦ ਲੈਣਾ? ਆਪਣੀ ਕਮਾਈ ਵਿੱਚੋਂ ਖਾਧੀ ਹੋਈ ਜਲੇਬੀ ਦਾ ਆਨੰਦ ਹੀ ਕੁਝ ਹੋਰ ਹੁੰਦਾ ਹੈ, ਪਰ ਮੁਫਤਖੋਰੀ ਉਸ ਨੂੰ ਕੌਣ ਛੱਡਦਾ ਹੈ ਦੋਸਤੋ? ਦੋਸਤੋ, ਕਿਸ ਵਿੱਚ ਜ਼ਿਆਦਾ ਆਨੰਦ ਹੈ, ਹੋ ਸਕੇ ਤਾਂ ਦੱਸਿਓ। ਪਰ ਮੁਫਤ ਦੀਆਂ ਛੱਡਦਾ ਕੌਣ ਹੈ, ਇਹ ਤਾਂ ਇੱਕ ਸੱਚਾਈ ਹੈ ਹੀ। ਦਸਾਂ ਨੋਹਾਂ ਦੀ ਕਿਰਤ ਕਮਾਈ ਦਾ ਹੁਕਮ ਅੱਜ ਕੱਲ੍ਹ ਕੌਣ ਮੰਨਦਾ ਹੈ? ਮੁਫਤਖੋਰੀ ਦੀਆਂ ਯੋਜਨਾਵਾਂ ਅੱਤ ਦੇ ਲੋੜਵੰਦਾਂ ਲਈ ਤਾਂ ਠੀਕ ਹਨ ਦੋਸਤੋ, ਪਰ ਬਾਕੀਆਂ ਲਈ ਕੀ ਹੈ? ਕੁੱਤੇ ਮੂਹਰੇ ਬਿਸਕੁਟ ਸੁੱਟ ਕੇ ਉਹਨਾਂ ਨੂੰ ਪਿੱਛੇ ਲਾਉਣਾ, ਕੀ ਇੰਜ ਹੀ ਨਹੀਂ ਹੈ? ਕੀ ਅਸੀਂ ਇੰਜ ਹੀ ਨਹੀਂ ਪਿੱਛੇ ਲੱਗ ਰਹੇ ਹਾਂ ਇਹਨਾਂ ਸਿਆਸਤਦਾਨਾਂ ਦੇ? ਜਵਾਬ ਦੋਸਤੋ ਆਪਣੇ ਆਪ ਨੂੰ ਦੇਣਾ ਹੀ ਪਵੇਗਾ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।